ਪਿਛਲੇ ਕਈ ਦਿਨਾਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਇੱਕ ਗੈਂਗ ਜਿਹੜਾ ਗੈਂਗ ਚੱਲ ਰਿਹਾ ਸੀ ਕਿ ਜਿਹੜਾ ਕਿ ਰਾਤ ਦੇ ਸਮੇਂ ਇਤ ਕੰਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕਰਦੇ ਸੀ। ਤੋਂ ਇਸੇ ਸਬੰਧ ਦੇ ਵਿੱਚ ਇੱਕ ਵਾਰਦਾ ਜਿਹੜੀ 16/24 ਹੋਈ ਸੀਗੀ ਆ ਕੇ ਇਲੈਕਟ੍ਰੀਕਲ ਦੀ ਦੁਕਾਨ ਹੈਗੀ ਹੈ ਕਿ ਜਿਹੜੀ ਕਿ ਲੰਮਾ ਬਿੰਦ ਚੌਕ ਦੇ ਲਾਗੇ ਪੈਂਦੀ ਹੈ। ਤੋਂ ਇਸੇ ਸਬੰਧ ਦੇ ਵਿੱਚ ਜਿਹੜਾ ਹੈਗਾ 182 ਨੰਬਰ ਮੁਕੱਦਮਾ ਜਿਹੜਾ 16/8 ਨੰਬਰ ਡੰਗਾ ਕੀਤਾ ਸੀ ਫਾਣਾ ਰਾਮਾ ਮੰਡੀ ਦੇ ਵਿੱਚ। ਤੋਂ ਉਸ ਦੁਕਾਨ ਦੇ ਉੱਤੇ ਕੁਝ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਔਰ ਬਲਕੇ ਸ਼ਾਕੀ ਜਿਹੜੇ ਸੀਗੇ ਸੀਸੀਟੀਵੀ ਕੈਮਰੇ ਉਗਾਲਿਆ ਦਾ ਮੁਖ ਅਸਰ ਰਾਮਾ ਮੰਡੀ ਵੱਲੋਂ ਤੇ ਵਿਧੀ 17 8 ਨੂੰ ਇੱਕ ਅਹਿਮ ਸਫਲਤਾ ਰਾਮਾ ਮੰਡੀ ਟੀਮ ਨੂੰ ਮਿਲੀ ਜਦੋਂ ਰਾਮਾ ਮੰਡੀ ਟੀਮ ਵੱਲੋਂ ਇਹ ਵਾਰਦਾਤਾ ਕਰਨ ਵਾਲੇ ਤਿੰਨ ਦੋਸ਼ੀ ਜਿਹੜੇ ਆ ਜਿਨ੍ਹਾਂ ਦੇ ਵਿੱਚ ਇੱਕ ਦੀਪਕ ਹੈ ਦੂਸਰੇ ਦਾ ਸੁਨੀਲ ਕੁਮਾਰ ਆ ਤੀਸਰੇ ਦਾ ਨਾਮ ਰੋਮਨ ਹੈ ਇਹੜੇ ਕੇ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ ਇਹਨਾਂ ਨੂੰ ਟੈਕਨੀਕਲ ਐਵਿਡੈਂਸ ਦੇ ਦਾਅ ਉੱਤੇ ਨਾਮਜ਼ਦ ਕਰਕੇ ਇਹਨਾਂ ਨੂੰ ਰੌਂਡ ਅਪ ਕੀਤਾ ਤੋਂ ਰੌਂਡ ਅਪ ਕਰਕੇ ਇਹਨਾਂ ਨੂੰ ਪੁੱਛਗਛ ਕੀਤੀ ਤੇ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੋਂ ਗ੍ਰਿਫਤਾਰੀ ਤੋਂ ਬਾਅਦ ਰਾਣੇ ਪੁੱਛਗਛ ਇਹਨਾਂ ਨੇ ਜਿਹੜਾ ਹੈਗਾ ਇਹਨਾਂ ਦੇ ਕੋਲ ਜਿਹੜਾ ਇਹਨਾਂ ਨੇ ਆਰਕੇ ਇਲੈਕਟ੍ਰੀਕਲ ਦੀਦਾਨ ਦੇ ਵਿੱਚ ਮੋਟਰਾਂ ਮੋਟਰਾਂ ਚੋਰੀ ਕੀਤੀਆਂ ਸੀਗੀਆਂ ਉਹ ਆਲੋਸ ਜਿਹੜੀਆਂ ਸਾਰੀਆਂ ਮੋਟਰਾਂ ਹੈਗੀਆਂ ਉਹ ਇਹਨਾਂ ਤੋਂ ਬਰਾਮਦ ਹੋ ਚੁੱਕੀਆਂ ਨੇ ਤੋ ਇਹਨਾਂ ਨੂੰ ਅੱਜ ਜਿਹੜਾ ਹੈਗਾ ਅ ਅੱਜ ਹੀ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਰਿਮਾਨਡੇ ਹੈਗੇ ਨੇ ਇਹਨਾਂ ਤੋਂ ਜਿਹੜੀ ਹੈਗੀਆਂ ਹੋਰ ਵੀ ਪੁੱਛ ਕੇ ਚੜ੍ਹੀਆਂਗੇ ਉਹਨੂੰ ਕੀਤੀ ਜਾ ਰਹੀ ਹੈ। ਫਿਰ ਜਿਹੜੇ ਤਿੰਨ ਬੰਦੇ ਫੜੇ ਇਹਨਾਂ ਤੇ ਪਹਿਲਾਂ ਮਕਦਮੇ ਦਰਜੇ ਕੋਈ। ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਤਾਂ ਸੁਨੀਲ ਕੁਮਾਰ ਹੈ ਇੱਕ ਮਕਦਮਾ ਚੋਰੀ ਦਾ ਉਹਦੇ ਖਿਲਾਫ ਦਰਜ ਹੈ। ਤੇ ਦੂਸਰਾ ਜਿਹੜਾ ਇਹਨਾਂ ਦਾ ਮੇਨ ਸੱਜਣਾ ਹੈਗਾ ਰੋਮਨ ਇਹਦੇ ਖਿਲਾਫ ਉਹ ਗਰਗਵਤ ਘਾਣੇ ਵਿੱਚ ਪੰਜ ਮਕਦਮੇ ਜਿਹੜੇ ਚੋਰੀ ਦੇ ਦਰਜ ਨੇ। ਤੇ ਪਿਛਲੇ ਕਈ ਦਿਨਾਂ ਤੋਂ ਜਿਆ ਸ਼ਹਿਰ ਦੇ ਵਿੱਚ ਇੱਕ ਗੈਂ ਜਿਹੜਾ ਗੈਂ ਚੱਲ ਰਿਹਾ ਸੀ ਕਿ ਜਿਹੜਾ ਕਿ ਰਾਤ ਦੇ ਸਮੇਂ ਇਤ ਕਾਨਾਂ ਦੇ ਛੜਕ ਲੋ ਕੇ ਚੋਰੀਆਂ ਕਰਦੇ ਸੀ। ਤੋਂ ਇਸੇ ਸਬੰਧ ਦੇ ਵਿੱਚ ਇੱਕ ਵਾਰਦਾ ਜਿਹੜੀ 16 8 24 ਨੂੰ ਹੋਈ ਸੀਗੀ ਆਰ ਕੇ ਇਲੈਕਟ੍ਰੀਕਲ ਦੀ ਦੁਕਾਨ ਹੈਗੀ ਇਹ ਕਿ ਕਿ ਲੰਮਾ ਬਿੰਡ ਚੌਕ ਦੇ ਲਾਗੇ ਪੈਂਦੀ ਹੈ। ਤੋਂ ਇਸੇ ਸਬੰਧ ਦੇ ਵਿੱਚ ਜਿਹੜਾ ਹੈਗਾ 182 ਨੰਬਰ ਮੁਕੱਦਮਾ ਜਿਹੜਾ 16 8 ਨੂੰ ਡੰਗਾ ਚ ਕੀਤਾ ਸੀ थाना ਨਾਵਾ ਮੰਡੀ ਦੇ ਵਿੱਚ। ਤੋਂ ਉਸ ਦੁਕਾਨ ਦੇ ਉੱਤੇ ਕੁਝ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਔਰ ਲਾਗੇ ਸ਼ਾਕੇ ਜਿਹੜੇ ਸੀਗੇ ਸੀਸੀਟੀਵੀ ਕੈਮਰੇ ਲਗਾਇਆ ਗਿਆ ਤੁਖਨਸਰ ਨਾਣਾ ਮण्डी ਵੱਲੋਂ ਤੇ ਮਿਤੀ 17/8 ਨੂੰ ਇੱਕ ਅਹਿਮ ਸਫਲਤਾ ਰਾਮਮੰਡੀ ਟੀਮ ਨੂੰ ਮਿਲੀ ਜਦੋਂ ਰਾਮਮੰਡੀ ਟੀਮ ਵੱਲੋਂ ਇਹ ਵਾਰਦਾਤ ਕਰਨ ਵਾਲੇ ਤਿੰਨ ਦੋਸ਼ੀ ਜਿਹੜੇ ਆ ਜਿਨ੍ਹਾਂ ਦੇ ਵਿੱਚ ਇੱਕ ਦੀਪਕ ਹੈ ਦੂਸਰੇ ਦਾ ਸੁਨੀਲ ਕੁਮਾਰਾ ਤੇ ਤੀਸਰੇ ਦਾ ਰੋਮਨ ਹੈ ਇਹੜੇ ਕੇ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ ਇਹਨਾਂ ਨੂੰ ਟੈਕਨੀਕਲ ਐਵਿਡੈਂਸ ਦੇ ਆਧਾਰ ਤੇ ਉੱਤੇ ਨਾਮਜ਼ਦ ਕਰਕੇ ਇਹਨਾਂ ਨੂੰ ਰੌਂਡ ਅਪ ਕੀਤਾ। ਤੋਂ ਰੌਂਡ ਅਪ ਕਰਕੇ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਮਕਦਮੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੋਂ ਗ੍ਰਿਫਤਾਰੀ ਤੋਂ ਬਾਅਦ ਦਰਾਂ ਨੇ ਪੁੱਛਗਿੱਛ ਇਹਨਾਂ ਨੇ ਜਿਹੜਾ ਹੈਗਾ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਆਰ ਕੇ ਇਲੈਕਟ੍ਰੀਕਲ ਦੀ ਦੁਕਾਨ ਦੇ ਵਿੱਚ ਮੋਟਰਾਂ ਮੋਟਰਾਂ ਚੋਰੀ ਕੀਤੀਆਂ ਸੀਗੀਆਂ। ਉਹ ਆਲਮੋਸਟ ਜਿਹੜੀਆਂ ਸਾਰੀਆਂ ਮੋਟਰਾਂ ਹੈਗੀਆਂ ਉਹ ਇਹਨਾਂ ਤੋਂ ਬਰਾਮਦ ਹੋ ਚੁੱਕੀਆਂ ਨੇ। ਤੋਂ ਇਹਨਾਂ ਨੂੰ ਅੱਜ ਜਿਹੜਾ ਹੈਗਾ ਅ ਅੱਜ ਇਹ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਸਟਾਸ਼ਨ ਤੇ ਹੈਗੇ ਨੇ ਇਹਨਾਂ ਤੋਂ ਜਿਹੜੀ ਹੈਗੀਆਂ ਉਹ ਵੀ ਪੁੱਛ ਕੇ ਜਿਹੜੀਆਂ ਹੈਗੀਆਂ ਉਹਨੂੰ ਕੀਤੀ ਜਾ ਰਹੀ ਹੈ। ਪਰ ਜਿਹੜੇ ਤਿੰਨ ਬੰਦੇ ਫੜੇ ਇਹਨਾਂ ਤੇ ਪਹਿਲਾ ਮੁਕੱਦਮਾ ਦਰਜ ਹੈ ਕੋਈ। ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਤਾਂ ਸੁਨੀਲ ਕੁਮਾਰ ਹੈ ਇੱਕ ਮੁਕੱਦਮਾ ਚੋਰੀ ਦਾ ਉਹਦੇ ਖਿਲਾਫ ਦਰਜ ਹੈ। ਤੇ ਦੂਸਰਾ ਜਿਹੜਾ ਇਹਨਾਂ ਦਾ ਮੇਨ ਸਰਜਨਾ ਹੈਗਾ ਰੋਮਨ ਇਹਦੇ ਖਿਲਾਫ ਉਹ ਵਾਰ-ਵਾਰ ਗਾਣਿਆਂ ਵਿੱਚ ਪੰਜ ਮੁਕੱਦਮੇ ਜਿਹੜੇ ਚੋਰੀ ਦੇ ਦਰਜ ਨੇ।